ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਲੈ ਕੇ ਆਏ ਬਟ ਵਲਾਂ ਵਾਲੀ ਪੱਗ ਦੀ ਵੀਡੀਓ, ਜਿਹਦੀ ਲੈਂਥ ਹੈਗੀ ਹੈ ਸਾਢੇ ਸੱਤ ਮੀਟਰ ਤੇ ਕੱਪੜਾ ਆਪਾਂ ਫੁੱਲ ਵੈਲ ਵਰਤਿਆ। ਤੇ ਪੱਗ ਨੂੰ ਸਾਈਡ ਫੁੱਲ ਲੰਮੀ ਬਣਾਉਣ ਲਈ ਆਪਾਂ ਸਾਈਡ ਤੇ ਜੂੜਾ ਕਰਿਆ ਤੇ ਜਿਹੜੀ ਪੂਣੀ ਆ ਉਹ ਆਪਾਂ ਆਮ ਤਰੀਕੇ ਨਾਲ ਹੀ ਕਰੀ ਆ ਕਰੀ ਆ। ਤੇ ਜਿਹੜਾ ਪਹਿਲਾ ਲੜ ਲਗਾਉਣਾ, ਪਹਿਲਾਂ ਸਿਰ ਦੇ ਸੈਂਟਰ 'ਚੋਂ ਲੜ ਨੂੰ ਲਿਆਉਣਾ ਹੈ, ਖੁੱਲ੍ਹਦਾ ਪਾਸਾ ਉਹ ਆਪਾਂ ਥੱਲੇ ਰੱਖਣਾ। ਤੇ ਜਿਹੜਾ ਪਹਿਲੇ ਲੜ 'ਚੋਂ ਦੋ ਪੱਲੇ ਹੁੰਦੇ ਆ, ਉਹ 'ਚੋਂ ਦੋ ਤਿੰਨ ਕੁ ਵਲ ਚੱਕ ਲੈਣੇ ਨੇ ਆਪਾਂ। ਚੱਕ ਕੇ ਅੱਧੀ ਅੱਖ ਤੇ ਅੱਧੀ ਕੱਲ੍ਹ ਢੱਕ ਕੇ ਲਗਾ ਦੇਣਾ ਹੈ ਲੜ ਨੂੰ। ਅੱਧੀ ਅੱਖ ਤੇ ਅੱਧੀ ਅੱਖ ਕੱਲ੍ਹ ਢੱਕ ਕੇ ਲੜ ਨੂੰ ਲਗਾ ਦੇਣਾ ਹੈ। ਜਿਹੜਾ ਪਹਿਲਾ ਲੜ, ਜਿਹੜਾ ਦੂਜਾ ਲੜ ਲਗਾਉਣਾ, ਜਿਹੜਾ ਪਹਿਲਾ ਲੜ ਲਗਾਇਆ ਸੀ ਉਹ ਲੜ ਦੇ ਥੱਲੇ ਆਪਾਂ ਲੜ ਨੂੰ ਰੱਖਾਂਗੇ। ਥੱਲੇ ਰੱਖ ਕੇ ਜਿਹੜਾ ਆਪਾਂ ਥੱਲੜਾ ਪੱਲਾ ਉਹਨੂੰ ਆਪਾਂ ਥੱਲੇ ਨੂੰ ਖਿੱਚਾਂਗੇ। ਥੱਲੇ ਨੂੰ ਖਿੱਚ ਕੇ ਆਪਾਂ ਉਹ 'ਚੋਂ ਬਰੀਕ ਬਰੀਕ ਪੇਚ ਇਕੱਠੇ ਕਰਕੇ ਵਲ ਚੱਕ ਵਲ ਬਣਾ ਲੈਣੇ ਨੇ। ਵਲ ਬਣਾ ਕੇ ਜਿੱਥੇ ਪਹਿਲਾਂ ਲੜ ਦੇ ਵਲ ਖਤਮ ਹੁੰਦੇ ਸੀ, ਉੱਥੇ ਆਪਾਂ ਲੜ ਨੂੰ ਲਗਾ ਦੇਣਾ ਹੈ। ਜਿੱਥੇ ਪਹਿਲੇ ਲੜ ਦੇ ਵਲ ਖਤਮ ਹੁੰਦੇ ਨੇ, ਆਪਾਂ ਉੱਥੇ ਲੜ ਨੂੰ ਲਗਾ ਦੇਣਾ ਹੈ। ਤੇ ਜਿਹੜਾ ਆਪਾਂ ਤੀਜਾ ਲੜ ਲਗਾਉਣਾ, ਉਹ ਵੀ ਆਪਾਂ ਉਸੇ ਤਰੀਕੇ ਨਾਲ ਲਗਾਉਣਾ। ਪਹਿਲਾ ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ। ਪਿੰਚ ਕਰਕੇ ਜਿਹੜਾ ਆਪਾਂ ਦੂਜਾ ਲੜ ਲਗਾਇਆ ਸੀ, ਉਹ ਲੜ ਦੇ ਆਪਾਂ ਥੱਲੇ ਲੜ ਨੂੰ ਰੱਖਾਂਗੇ। ਤੇ ਜਿਹੜਾ ਥੱਲੜਾ ਪੱਲਾ ਸੀ ਉਹ 'ਚੋਂ ਵਲ ਆਪਾਂ ਕੱ ਉਹਨੂੰ ਥੱਲੇ ਨੂੰ ਖਿੱਚ ਕੇ ਆਪਾਂ ਉਹ 'ਚੋਂ ਵਲ ਇਕੱਠੇ ਕਰ ਲੈਣੇ ਆ। ਵਲ ਇਕੱਠੇ ਕਰਕੇ ਜਿੱਥੇ ਆਪਣੇ ਦੂਜੇ ਲੜ ਦੇ ਵਲ ਖਤਮ ਹੁੰਦੇ ਸੀ, ਆਪਾਂ ਉੱਥੇ ਲੜ ਨੂੰ ਲਗਾ ਦੇਣਾ ਹੈ।
ਵਾਲਾਂ ਨੂੰ ਸੰਘਣੇ ਕਰਨ ਲਈ ਆਪਾਂ ਬਾਲ ਦੀ ਜਾਂ ਪੱਗ ਪਿੰਨ ਦੀ ਵੀ ਵਰਤੋਂ ਕਰ ਸਕਦੇ ਹਾਂ। ਜਿਹੜੇ ਵੀਰ ਸਾਡੇ ਚੈਨਲ ਉੱਤੇ ਨਵੇਂ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤਾਂ ਜੋ ਤੁਹਾਨੂੰ ਹੋਰ ਨਵੇਂ ਤਰੀਕੇ ਦੀਆਂ ਪੱਗਾਂ ਦੀਆਂ ਜਾਂ ਦਮਾਲਿਆਂ ਦੀਆਂ ਜਾਂ ਪਰਨੇ ਦੀਆਂ ਵੀਡੀਓ ਮਿਲਦੀਆਂ ਰਹਿਣ ਦੇਖਣ ਨੂੰ। ਜਿੱਥੇ ਦੂਜੇ ਲੜ ਦੇ ਵਾਲ ਖਤਮ ਹੁੰਦੇ ਆਪਾਂ ਉੱਥੇ ਲੜ ਨੂੰ ਲਗਾ ਦੇਣਾ ਹੈ। ਅਤੇ ਜਿਹੜਾ ਆਪਾਂ ਚੌਥਾ ਲੜ ਲਗਾਉਣਾ, ਪਹਿਲਾਂ ਬੈਕ ਤੋਂ ਪਿੰਚ ਕਰ ਲੈਣਾ। ਪਿੰਚ ਕਰਕੇ ਜਿਹੜਾ ਆਪਾਂ ਤੀਜਾ ਲੜ ਲਗਾਇਆ ਸੀ, ਉਹ ਲੜ ਦੇ ਥੱਲੇ ਲੜ ਨੂੰ ਆਪਾਂ ਰੱਖਾਂਗੇ। ਥੱਲੇ ਰੱਖ ਕੇ ਆਪਾਂ ਉਂਗਲੀ ਉਂਗਲੀ ਦੇ ਅੰਗੂਠੇ ਦੀ ਸਹਾਇਤਾ ਨਾਲ ਆਪਾਂ ਵਾਲਾਂ ਨੂੰ ਉੱਪਰ ਉੱਪਰ ਚੱਕ ਦੇਣਾ। ਚੱਕ ਕੇ ਜਿਹੜੇ ਵਾਲ ਨੇ ਲੜ 'ਚ ਉਹ ਪੈ ਜਾਣਗੇ। ਫਿਰ ਆਪਾਂ ਜਿੱਥੇ ਚੌਥੇ ਤੀਜੇ ਲੜ ਦੇ ਵਾਲ ਖਤਮ ਹੁੰਦੇ, ਆਪਾਂ ਉੱਥੇ ਲੜ ਨੂੰ ਲਗਾ ਦੇਣਾ ਹੈ। ਅਤੇ ਜਿਹੜਾ ਆਪਾਂ ਪੰਜਵਾਂ ਲੜ ਲਗਾਉਣਾ, ਪਹਿਲਾਂ ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ ਹੈ। ਪਿੰਚ ਕਰਕੇ ਪਹਿਲਾਂ ਚੰਗੀ ਤਰ੍ਹਾਂ ਲੜ ਨੂੰ ਖੋਲ੍ਹਣਾ ਹੈ। ਖੋਲ੍ਹ ਕੇ ਜਿਹੜਾ ਆਪਾਂ ਚੌਥਾ ਲੜ ਲਗਾਇਆ ਸੀ, ਉਹ ਲੜ ਦੇ ਥੱਲੇ ਆਪਾਂ ਲੜ ਨੂੰ ਰੱਖਾਂਗੇ। ਥੱਲੇ ਰੱਖ ਕੇ ਪਹਿਲਾਂ ਹੀ ਲੜ ਨੂੰ ਇਕੱਠਾ ਰੱਖਣਾ ਹੈ, ਤਾਂ ਜਿਹੜੇ ਆਪਣੇ ਵਾਲ ਨੇ ਉਹ ਪਏ ਰਹਿਣ। ਪਹਿਲਾਂ ਲੜ ਨੂੰ ਖੋਲ੍ਹ ਲੈਣਾ। ਖੋਲ੍ਹ ਕੇ ਆਪਾਂ ਉਂਗਲੀ ਦੇ ਅੰਗੂਠੇ ਦੀ ਸਹਾਇਤਾ ਨਾਲ ਵਾਲ ਪਾ ਲੈਣੇ ਨੇ। ਉਂਗਲੀ ਤੇ ਅੰਗੂਠੇ ਦੀ ਸਹਾਇਤਾ ਨਾਲ ਆਪਾਂ ਜਿਹੜੇ ਵਾਲ ਨੇ ਉਹ ਪਾ ਲੈਣੇ ਨੇ। ਜਿੱਥੇ ਚੌਥੇ ਲੜ ਦੇ ਵਾਲ ਖਤਮ ਹੁੰਦੇ ਸੀ, ਆਪਾਂ ਉੱਥੇ ਲੜ ਨੂੰ ਲਗਾ ਦੇਣਾ ਹੈ।
ਜਿਹੜੇ ਵਲ ਨੇ ਉਹ ਆਪਾਂ ਨੋਕ 'ਤੇ ਇਕੱਠੇ ਕਰਨੇ ਨੇ। ਅਤੇ ਆਪਾਂ ਜਿਹੜੇ ਵਲ ਨੇ ਉਹ ਆਪਾਂ ਨੋਕ 'ਤੇ ਇਕੱਠੇ ਕਰ ਲੈਣੇ ਨੇ। ਜਿੱਥੇ ਚੌਥੇ ਲੜ ਦੇ ਵਲ ਖਤਮ ਹੁੰਦੇ ਆਪਾਂ ਉੱਥੇ ਲੜ ਨੂੰ ਲਗਾ ਲਗਾ ਲੈਣਾ ਹੈ। ਅਤੇ ਜਿਹੜਾ ਆਪਾਂ ਛੇਵਾਂ ਲੜ ਲਗਾਉਣਾ ਉਹਨੂੰ ਆਪਾਂ ਸਾਫ਼ ਮੋੜ ਕੇ ਹੀ ਲਗਾਵਾਂਗੇ। ਪਹਿਲਾਂ ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪਿੰਚ ਕਰਕੇ ਜਿੱਥੇ ਪੰਜਵਾਂ ਲੜ ਲਗਾਇਆ ਸੀ ਆਪਾਂ ਉਹਦੇ ਲੜ ਦੇ ਥੱਲੇ ਆਪਾਂ ਲੜ ਨੂੰ ਰੱਖਾਂਗੇ। ਥੱਲੇ ਰੱਖ ਕੇ ਪਹਿਲਾਂ ਲੜ ਨੂੰ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਲੈਣਾ ਹੈ। ਜਿੱਥੇ ਤੋਂ ਜਿੱਥੇ ਜਿੱਥੋਂ ਸ਼ੇਪ ਕੱਢਣੀ ਹੋਵੇ ਆਪਾਂ ਉੱਥੇ ਜਿਹੜਾ ਅੰਦਰਲਾ ਪੱਲਾ ਉੱਥੇ ਉੱਪਰ ਕਰ ਦੇਣਾ ਹੈ। ਲੜ ਨੂੰ ਪਹਿਲਾਂ ਇੱਕ ਵਾਰੀ ਮੋੜ ਦੇਣਾ, ਮੋੜ ਕੇ ਪਤਲਾ ਪਤਲਾ ਲੜ ਲਗਾਉਣਾ ਹੈ ਆਪਾਂ। ਜਿੱਥੇ ਪੰਜਵੇਂ ਲੜ 'ਤੇ ਵਲ ਖਤਮ ਹੁੰਦੇ ਸੀ ਆਪਾਂ ਉੱਥੇ ਲੜ ਨੂੰ ਲਗਾ ਦੇਣਾ ਹੈ। ਅਤੇ ਜਿਹੜਾ ਲੜ ਆ, ਜਿਹੜੇ ਵਲ ਨੇ ਉਹ ਆਪਾਂ ਪੱਗ ਪੈਨ ਦੀ ਸਹਾਇਤਾ ਨਾਲ ਜਿਹੜੇ ਸੰਘਣੇ ਕਰ ਲੈਣੇ ਨੇ। ਜੇ ਤੁਸੀਂ ਹੋਰ ਸੰਘਣੇ ਵਲ ਪਾਉਣਾ ਚਾਹੁੰਦੇ ਹੋ ਤਾਂ ਜਿਹੜੀ ਜਦੋਂ ਆਪਾਂ ਪੱਗ ਨੂੰ ਪਾਣੀ ਲਾਉਂਦੇ ਹੁੰਦੇ ਹਾਂ, ਉਹ ਜਦੋਂ ਫਿਰ ਆਪਾਂ ਪਾਣੀ ਜਿਹੜੀ ਆ ਪੱਗ ਨੂੰ ਵੱਧ ਲਾ ਲੈਣਾ ਤਾਂ ਜੋ ਜਿਹੜੇ ਆਪਣੇ ਵਲ ਨੇ ਉਹ ਹੋਰ ਸੰਘਣੇ ਪੈ ਸਕਣ। ਪਾਣੀ ਨਾਲ ਜਿਹੜੇ ਵਲ ਨੇ ਉਹ ਹੋਰ ਵਧੀਆ ਪੈਂਦੇ ਨੇ। ਜਿਹੜੀ ਸੁੱਕੀ ਪੱਗ ਆ ਉਹ 'ਚ ਸਫਾਈ ਵੱਧ ਆਉਂਦੀ ਆ ਅਤੇ ਆਪਾਂ ਪ ਪੱਗ ਨੂੰ ਵੱਧ ਗਿੱਲੀ ਕਰ ਲੈਣਾ ਹੈ ਤਾਂ ਜਿਹੜੇ ਆਪਣੇ ਵਲ ਨੇ ਉਹ ਵੱਧ ਪੈਣਗੇ। ਅਤੇ ਹੁਣ ਬਾਅਦ ਦੇ ਪੱਗ ਪੈਣ ਦੇ ਨਾਲ ਆਪਾਂ ਵਲਾਂ ਨੂੰ ਸੰਘਣਾ ਕਰ ਲੈਣਾ। ਆਪਾਂ ਜਿਹੜੇ ਵਲ ਸੰਘਣੇ ਆ ਉਹ ਆਪਾਂ ਥੱਲੇ ਤੋਂ ਸ਼ੁਰੂ ਕਰਾਂਗੇ।
ਜੇ ਆਪਾਂ ਉੱਪਰੋਂ ਕਰਾਂਗੇ ਤਾਂ ਜਿਹੜੇ ਵਲ ਨੇ ਉਹ ਇਕੱਠੇ ਇਕੱਠੇ ਹੋ ਜਾਣੇ ਆ। ਇਕੱਠੇ ਹੋ ਕੇ ਜਿਹੜੇ ਪਹਿਲੇ ਲੜ 'ਚ ਵਲ ਨੇ ਉਹ ਉੱਪਰ ਚੜ੍ਹ ਜਾਣੇ ਆ ਅਤੇ ਆਪਣੀ ਜਿਹੜੇ ਲੜ ਆ ਉਹ ਖਰਾਬ ਹੋ ਜਾਣਾ। ਤਾਂ ਤਾਂ ਆਪਾਂ ਜਿਹੜੇ ਸੰ ਵਲ ਸੰਘਣੇ ਕਰਨੇ ਆ ਉਹ ਆਪਾਂ ਥੱਲੇ ਤੋਂ ਕਰਾਂਗੇ। ਅਤੇ ਆਪਾਂ ਨੱਕ ਦੀ ਸੇਧ 'ਚ ਜਿਹੜਾ ਪੱਗ ਪੈਨ ਆ ਉਹ ਲਗਾ ਲੈਣਾ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਉਹਨਾਂ ਵੀਰਾਂ ਤੱਕ ਪਹੁੰਚ ਸਕੇ ਜਿਹੜੇ ਵਲਾਂ ਵਾਲੀ ਪੱਗ ਸਿੱਖਣਾ ਚਾਹੁੰਦੇ ਨੇ, ਜਾਂ ਕਈ ਵੀਰਾਂ ਨੂੰ ਪੱਗ 'ਚ ਵਲ ਪਾਉਣ ਲਈ ਦਿੱਕਤ ਆਉਂਦੀ ਆ, ਤਾਂ ਉਹ ਵੀਡੀਓ ਦੇਖ ਕੇ ਵਲ ਪਾਉਣੇ ਸਿੱਖ ਸਕਣ। ਅਤੇ ਜਿਹੜਾ ਲੜ ਆ ਉਹਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਸਾਫ਼ ਕਰਕੇ ਜਿਹੜਾ ਪੱਗ ਪੈਨ ਜਿਹੜਾ ਆਪਾਂ ਪੱਗ ਪੈਨ ਲਗਾਇਆ ਸੀ ਉਹ ਪੱਗ ਪੈਨ ਦੇ ਥੱਲੇ ਲੜ ਨੂੰ ਰੱਖਾਂਗੇ। ਜਿਹੜਾ ਲੜ ਆ ਉਹਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਜਿਹੜੇ ਵਾਲ ਨੇ ਛੇਵੇਂ ਲੜ 'ਚੋਂ ਆਪਾਂ ਬਾਅਦ ਦੇ ਬਾਅਦ ਦੇ ਨਾਲ ਕੱਢ ਲੈਣੇ ਨੇ। ਅਤੇ ਜਿੱਥੋਂ ਆਪਾਂ ਛੇਵਾਂ ਜਿੱਥੇ ਆਪਾਂ ਛੇਵਾਂ ਲੜ ਮੋੜਿਆ ਸੀ ਉਹਦੇ ਥੱਲੇ ਲੜ ਨੂੰ ਰੱਖ ਲੈਣਾ ਹੈ।
ਜਿਹੜਾ ਲੜ ਆ ਉਹ ਆਪਾਂ ਸਿੱਧਾ ਹੀ ਲਗਾ ਲੈਣਾ ਹੈ। ਜਿਹੜਾ ਆਪਾਂ ਸਿਰ ਢੱਕਾਂਗੇ, ਜਿਹੜਾ ਆਪਾਂ ਪਹਿਲਾਂ ਲੜ ਲਗਾਇਆ ਸੀ ਉਹ ਲੜ ਨੂੰ ਆਪਾਂ ਉੱਪਰ ਖਿੱਚਾਂਗੇ। ਉੱਪਰ ਖਿੱਚ ਕੇ ਲੜ ਨੂੰ ਚੰਗੀ ਤਰ੍ਹਾਂ ਫੈਲਾ ਲੈਣਾ, ਫੈਲਾ ਕੇ ਆਪਾਂ ਦੱਬ ਲੈਣਾ ਹੈ ਤੇ ਜਿਹੜਾ ਮਗਲਾ ਲੜ ਆ ਉਹਨੂੰ ਆਪਾਂ ਸੱਜੇ ਤੇ ਖੱਬੇ ਉਹਦਾ ਦਾ ਫੋਲਡ ਕਰਕੇ ਲਗਾ ਦੇਣਾ ਹੈ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਜਲਦੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।